ਪਤੀ ਵੱਲੋਂ ਗੱਲੀ 'ਚ ਕੱਪੜੇ ਵੇਚਣ ਵਾਲਿਆਂ ਉੱਪਰ ਲਗਾਏ ਦੋਸ਼ ਕਿ ਉਸ ਦੀ ਪਤਨੀ ਨੂੰ ਉਹਨਾਂ ਨੇ ਕੀਤਾ ਹੈ ਕਿਡਨੈਪ। ਪਿਛਲੇ ਨੌਂ ਦਿਨਾਂ ਤੋਂ ਲੱਭ ਰਿਹਾ ਹੈ ਆਪਣੀ ਪਤਨੀ, ਥਾਣਿਆਂ ਵਿੱਚ ਜਾ ਜਾ ਥੱਕ ਗਿਆ ਪਰ ਕੋਈ ਸੁਣਵਾਈ ਨਹੀਂ ਹੋਈ। ਪਿਛਲੇ ਨੌਂ ਦਿਨਾਂ ਤੋਂ ਆਪਣੀ ਪਤਨੀ ਨੂੰ ਉਸ ਦਾ ਪਤੀ ਲੱਭ ਰਿਹਾ ਹੈ ਅਤੇ ਥਾਣਿਆਂ ਦੇ ਚੱਕਰ ਲਗਾ ਰਿਹਾ ਹੈ, ਪਰ ਉਸ ਦੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਪਤੀ ਦੇਖ ਰਹੇ ਹੋ, ਉਹ ਆਪਣੀ ਪਤਨੀ ਨੂੰ ਪਿਛਲੇ ਨੌਂ ਦਿਨਾਂ ਤੋਂ ਲੱਭ ਰਿਹਾ ਹੈ। ਕਿਸੇ ਨੇ ਇਸ ਦੀ ਪਤਨੀ ਨੂੰ ਕਿਡਨੈਪ ਕਰ ਲਿਆ ਹੈ। ਦਰਅਸਲ ਇਸ ਦਾ ਕਹਿਣਾ ਹੈ ਕਿ ਉਸ ਦੇ ਪਿੰਡ ਵਿੱਚ ਕੁਝ ਕੱਪੜੇ ਵੇਚਣ ਵਾਲੇ ਗਰੋਹ ਆਉਂਦੇ ਨੇ ਅਤੇ ਉਹਨਾਂ ਨੇ ਮੇਰੀ ਪਤਨੀ ਨੂੰ ਕਿਡਨੈਪ ਕਰ ਲਿਆ ਹੈ, ਕਿਉਂਕਿ ਉਸ ਨੂੰ ਕਿਸੇ ਨੇ ਦੱਸਿਆ ਕਿ ਉਸ ਦੀ ਪਤਨੀ ਇੱਕ ਦਿਨ ਜੋ ਪਿੰਡ ਦੇ ਵਿੱਚ ਕੱਪੜੇ ਵੇਚਣ ਵਾਲੇ ਗਰੋਹ ਆਉਂਦੇ ਨੇ ਉਹਨਾਂ ਦੇ ਕੋਲੋਂ ਕੱਪੜੇ ਖਰੀਦ ਰਹੀ ਸੀ, ਤਾਂ ਉਸ ਦਿਨ ਤੋਂ ਉਸ ਦੀ ਪਤਨੀ ਗਾਇਬ ਹੈ ਅਤੇ ਨਾ ਹੀ ਉਹ ਮੁੜ ਕੇ ਕਦੇ ਕੱਪੜੇ ਵੇਚਣ ਵਾਲੇ ਨੌਜਵਾਨ ਉਹਨਾਂ ਦੇ ਪਿੰਡ ਆਏ ਨੇ। ਅਕਸਰ ਕੱਪੜੇ ਵੇਚਣ ਵਾਲੇ ਉਹਨਾਂ ਦੇ ਪਿੰਡ ਆਉਂਦੇ ਸੀ। ਜਿੱਦਣ ਦੀ ਉਸ ਦੀ ਪਤਨੀ ਘਰੋਂ ਗਾਇਬ ਹੋਈ ਹੈ, ਉਸ ਦਿਨ ਤੋਂ ਉਹ ਵੀ ਕੱਪੜੇ ਵੇਚਣ ਨਹੀਂ ਆਏ ਤੇ ਪਿੰਡ ਦੇ ਵਿੱਚ ਤਾਂ ਉਸ ਨੂੰ ਸ਼ੱਕ ਹੈ ਕਿ ਸ਼ਾਇਦ ਉਹਨਾਂ ਨੇ ਹੀ ਉਸ ਦੀ ਪਤਨੀ ਨੂੰ ਕਿਡਨੈਪ ਕੀਤਾ ਹੈ।
ਮੈਂ ਦਿਹਾੜੀ ਲਾਉਂਦਾ ਜੀ।
ਠੀਕ ਹੈ।
ਤਾਂ ਉਹ ਪਤਾ ਨਹੀਂ ਵੀ ਮੇਰੇ ਤੋਂ ਕੋਈ ਬਾਅਦ ਕੋਈ ਕੱਪੜੇ ਵੇਚਣ ਵਾਲੇ ਆਉਂਦੇ ਆ, ਉਹਨਾਂ ਨਾਲ ਕਿਤੇ ਵੀ ਇੱਥੇ ਕੱਪੜੇ ਵੀ ਲਏ ਆ, ਬੈਠੇ ਵੀ ਹੈਗੇ ਆ ਉਹ, ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ, ਉਹ ਤੋਂ ਬਾਅਦ ਉਹ ਮਿਲਦੀ ਨਹੀਂ ਪਈ ਸਾਨੂੰ।
ਹੂੰ ਹੂੰ ਯਾਨੀ ਕਿ ਤੁਹਾਨੂੰ ਸ਼ੱਕ ਹੈ ਕਿ ਉਹ ਕੱਪੜੇ ਜਿਹੜੇ ਵੇਚਣ ਵਾਲੇ ਉਹ ਤੁਹਾਡੀ ਵਾਈਫ ਨੂੰ ਕਿਤੇ ਕਿਡਨੈਪ ਕਰਕੇ ਲੈ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਮੰਮੀ ਹੈ, ਇੱਕ ਮੈਂ ਰਹਿੰਦਾ, ਇੱਕ ਬ੍ਰਦਰ ਰਹਿੰਦਾ ਛੋਟਾ ਬਸ।
ਤੇ ਉਸ ਵਕਤ ਘਰ ਵਿੱਚ ਕੋਈ ਮੌਜੂਦ ਸੀਗਾ?
ਕੋਈ ਨਹੀਂ ਮੌਜੂਦ ਨਹੀਂ ਜੀ।
ਤੇ ਤੁਹਾਡੇ ਬੇਟੀ ਅ, ਬੱਚੇ ਕਿੰਨੇ ਆ?
ਬੱਚੇ ਮੇਰੀ ਦੋ ਗੁੜੀਆਂ ਜੀ।
ਕਿੰਨੇ ਕਿੰਨੇ ਸਾਲ ਦੇ?
ਇੱਕ ਹੈਗੀ ਸੱਤ ਸਾਲ ਦੀ ਜੀ, ਇੱਕ ਹੈਗੀ ਢਾਈ ਸਾਲ ਦੀ।
ਤੇ ਤੁਹਾਡੀ ਵਾਈਫ ਦਾ ਨਾਮ ਕੀ ਸੀ?
ਸੋਨੀਆ।
ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋਏ?
ਦਸ ਸਾਲ ਹੋ ਗਏ ਜੀ।
ਤੇ ਹੁਣ ਇਸ ਇਸ ਵਿਸ਼ੇ 'ਚ ਤੁਸੀਂ ਕਦੀ ਕਿਸੇ ਨੂੰ ਸ਼ਿਕਾਇਤ ਕੀਤੀ ਪੁਲਿਸ ਅਧਿਕਾਰੀ ਨੂੰ?
ਸ਼ਿਕਾਇਤ ਕੀਤੀ ਜੀ ਸਰ।
ਕੋਈ ਕਾਰਵਾਈ ਹੋਈ?
ਕਾਰਵਾਈ ਕੋਈ ਨਹੀਂ ਹੋਈ, ਅੱਜ ਨੌਵਾਂ ਦਿਨ ਹੈ ਜੀ।
ਇਹ ਤੁਹਾਡੀ ਨੂੰਹ ਕਿੰਨੇ ਦਿਨ ਤੋਂ ਲਾਪਤਾ ਹੈ?
ਨੌ ਦਿਨ ਹੋਈ ਗਏ ਜੀ।
ਅਜੇ ਤੱਕ ਕੁਝ ਨਹੀਂ ਪਤਾ ਲੱਗਾ ਉਹਦਾ?
ਹਾਂਜੀ, ਕੁਛ ਨਹੀਂ ਪਤਾ ਲੱਗਾ।
ਤੇ ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਨੂੰਹ ਉਸ ਵਕਤ ਤੁਸੀਂ ਕਿੱਥੇ ਸੀ ਜਦੋਂ ਲਾਪਤਾ ਹੋਏ?
ਹਾਂਜੀ, ਮੈਂ ਕਿਸੇ ਦੇ ਘਰ ਬੈਠੀ ਸੀ।
ਉਸ ਵਕਤ ਘਰ ਵਿੱਚ ਕੋਈ ਵੀ ਹੈ ਨਹੀਂ ਸੀ?
ਹਾਂਜੀ, ਕੋਈ ਨਹੀਂ ਸੀ। ਮੈਂ
ਤੇ ਕੀ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਕਿ
ਸ਼ੱਕ ਤਾਂ ਸਾਨੂੰ ਇਹ ਕੱਪੜੇ ਵੇਚਣ ਵਾਲੇ ਆਉਂਦੇ, ਬਸ ਇਹੋ ਹੀ ਹੈ।
ਕੀ ਲੱਗਦਾ ਤੁਹਾਡੀ ਨੂੰਹ ਨੂੰ ਕਿ ਉਹ ਲੈ ਕੇ ਗਏ ਆ?
ਹੁਣ ਇਹ ਨਹੀਂ ਨਾ ਪਤਾ ਲੱਗਦਾ ਵੀ ਉਹ ਲੈ ਕੇ ਗਏ ਕਿ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਸਾਡੇ ਨੂੰਹ ਲੱਭਣਾ ਚਾਹੀਦੀ ਹੈ।
ਜਿਹੜੀ ਲੇਡੀਜ਼ ਗੁੰਮ, ਉਹਦਾ ਨਾਂ ਹੈਗਾ ਸੋਨੀਆ, ਵਾਈਫ ਆਫ ਜੀਵਨ ਕੁਮਾਰ। ਜੀਵਨ ਕੁਮਾਰ ਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੀ ਜਿਹੜੀ ਵਾਈਫ ਹੈ ਜਿਹੜੀ ਘਰੋਂ ਚਲੀ ਗਈ ਹੈ, ਤੇ ਉਹਦੀ ਜਿਹੜੀ ਉਮਰ ਹੈਗੀ ਕਰੀਬ ਉਨੱਤੀ ਸਾਲ ਉਹਦੀ ਉਮਰ ਹੈਗੀ, ਦੋ ਉਹਦੇ ਬੱਚੇ ਹੈਗੇ ਆ। ਉਸ ਸੰਬੰਧੀ ਅਸੀਂ ਜਿਹੜੀ ਇਹਦੀ ਰੱਪੜ ਜਿਹੜੀ ਅਸੀਂ ਆਪਣੀ ਜਿਹੜੀ ਲ- ਗੁੰਮਸ਼ੁਦਗੀ ਰੱਪੜ ਉਹਦੀ ਲਿਖੀ ਹੋਈ ਹੈ। ਜਿਹੜਾ ਉਹਦਾ ਫੋਨ ਨੰਬਰ ਸੀ, ਜਿਹੜੇ ਜਿਹੜੇ ਬੰਦਿਆਂ ਤੇ ਸ਼ੱਕ ਹੈ ਤੇ ਉਹ ਸਾਰਿਆਂ ਨੂੰ ਅਸੀਂ ਬੁਲਾ ਕੇ ਕੋਸ਼ਿਸ਼ ਕੀਤੀ ਤੇ ਬਾਕੀ ਹੁਣ ਗਾਂਹ ਵੀ ਕੋਸ਼ਿਸ਼ ਜਾਰੀ ਹੈ। ਇਹਨੂੰ ਛੇਤੀ ਤੋਂ ਛੇਤੀ ਜਿਹੜਾ ਕੋਸ਼ਿਸ਼ ਲੱਭਣ ਦੀ ਕੋਸ਼ਿਸ਼ ਹਰ ਟੈਕਨੀਕਲ ਤਰੀਕੇ ਨਾਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਲੱਭ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਕਿਤੇ ਸਾਡੀ ਬੇਟੀ ਦਾ ਕਿਤੇ ਕਤਲ ਨਾ ਕੀਤਾ ਹੋਵੇ ਜਾਂ ਕਿਡਨੈਪ ਨਾ ਕੀਤਾ ਹੋਵੇ।
ਇਸੇ ਬਾਰੇ ਸਾਡੇ ਕੋਲ ਐਸੀ ਕੋਈ ਸੂਚਨਾ ਨਹੀਂ ਹੈਗੀ ਕੋਈ ਇੱਦਾਂ ਦਾ ਕਤਲ ਹੋਇਆ ਹੋਵੇ। ਤੇ ਇਹਦੇ ਵਿੱਚ ਅਸੀਂ ਦੇਖ ਰਹੇ ਹਾਂ ਹੁਣ ਕਿ ਹਰ ਪਾਸੇ ਦੇਖ ਰਹੇ ਹਾਂ, ਕਿਉਂਕਿ ਜਿਹੜਾ ਜਿਹੜੀ ਇਹਦੇ ਕਿਸੇ ਬੰਦੇ ਨਾਲ ਦੀ ਗੱਲਬਾਤ ਹੋਈ ਸੀ, ਉਹ ਬੰਦੇ ਨੇ ਕਿਹਾ ਸੀ ਕਿ ਇਹਨੇ ਰਾਜਸਥਾਨ ਜਾਣਾ ਹੈਗਾ। ਉਹਦੇ ਵਿੱਚ ਬੰਦੇ ਨੂੰ ਅਸੀਂ ਬੁਲਾਇਆ, ਪੁੱਛਗਿੱਛ ਕੀਤੀ ਹੈ। ਹੁਣ ਵੀ ਉਹਨੂੰ ਥਾਣੇ ਬੁਲਾਇਆ ਹੋਇਆ, ਉਹਦੀ ਪੁੱਛਗਿੱਛ ਬਰਾਬਰ ਕਰ ਰਹੇ ਹਾਂ। ਜਦੋਂ ਵੀ ਕੋਈ ਸੁਰਾਗ ਲੱਗਦਾ ਹੈ, ਉਹਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਉਹਨੂੰ ਲਿਆ ਕੇ ਉੱਥੋਂ ਜਿੱਥੇ ਵੀ ਹੋਇਆ ਲਿਆ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।